ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ। ਇਹ ਪੋਸਟਰ ਕਪੂਰਥਲਾ ਦੇ ਮੁਹੱਲਾ ਸਾਹਿਬਜ਼ਾਦਾ ਫਤਿਹ ਸਿੰਘ ਦੇ ਰਹਿਣ ਵਾਲੇ ਕੁਝ ਪਰਿਵਾਰਾਂ ਦੇ ਵੱਲੋਂ ਆਪੋ ਆਪਣੇ ਘਰਾਂ ਦੇ ਬਾਹਰ ਲਗਾ ਦਿੱਤੇ ਗਏ ਨੇ। ਇਹਨਾਂ ਪਰਿਵਾਰਾਂ ਦਾ ਕਹਿਣਾ ਹੈ ਕਿ ਨਗਰ ਸੁਧਾਰ ਟਰਸਟ ਦੇ ਸਾਬਕਾ ਚੇਅਰਮੈਨ ਤੇ ਆਪ ਆਗੂ ਦੇ ਭਰਾ ਤੋਂ ਤੰਗ ਆ ਕੇ ਅਸੀਂ ਆਪਣੇ ਘਰ ਵੇਚਣ ਦਾ ਫੈਸਲਾ ਕੀਤਾ ਹੈ। ਉਕਤ ਵਿਅਕਤੀ ਦੇ ਉੱਤੇ ਇਹਨਾਂ ਪਰਿਵਾਰਾਂ ਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਗਿੰਨੀ ਨਾਂ ਦੇ ਵਿਅਕਤੀ ਨੇ ਸਾਡੇ ਘਰਾਂ ਦੇ ਬਾਹਰ ਕੈਮਰੇ ਲਗਾ ਦਿੱਤੇ ਨੇ, ਸਾਡੇ ਘਰਾਂ ਦੇ ਸਾਹਮਣੇ ਕੈਮਰੇ ਲਗਾਏ ਗਏ ਨੇ ਤਾਂ ਜੋ ਸਾਡੇ ਉੱਤੇ ਨਜ਼ਰ ਰੱਖੀ ਜਾਵੇ, ਜੋ ਕਿ ਬਿਲਕੁਲ ਗਲਤ ਹੈ। ਗਿੰਨੀ ਨਾਂ ਦੇ ਵਿਅਕਤੀ ਦੇ ਉੱਤੇ ਇਹਨਾਂ ਪਰਿਵਾਰਾਂ ਨੇ ਆਰੋਪ ਲਗਾਇਆ ਹੈ ਕਿ ਇਸ ਵਿਅਕਤੀ ਦੇ ਵੱਲੋਂ ਤੈਸ਼ ਦੇ ਵਿੱਚ ਆ ਕੇ ਫਾਇਰਿੰਗ ਵੀ ਕੀਤੀ ਗਈ ਅਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸ਼ਿਕਾਇਤਾਂ ਬਹੁਤ ਵਾਰ ਕਰ ਚੁੱਕੇ ਹਾਂ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਤੋਂ ਬਾਅਦ ਹੁਣ ਤੰਗ ਆ ਕੇ ਉਹਨਾਂ ਨੇ ਆਪਣੇ ਘਰਾਂ ਨੂੰ ਵੇਚਣ ਦਾ ਫੈਸਲਾ ਕਰ ਲਿਆ ਹੈ ਤੇ ਘਰਾਂ ਦੇ ਬਾਹਰ ਪੋਸਟਰ ਲਗਾ ਦਿੱਤੇ ਨੇ, ਜਿਨ੍ਹਾਂ ਦੇ ਉੱਤੇ ਲਿਖਿਆ ਹੈ ਕਿ ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ। ਕੀ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਮੈਡਮ, ਕੀ ਨਾਮ ਹੈ ਜੀ ਆਪਣਾ?
ਸਰ, ਪ੍ਰਿੰਦਰ ਕੌਰ।
ਹਾਂਜੀ ਪਰਮਿੰਦਰ ਜੀ, ਕੀ ਗੱਲ ਕੀ ਹੋਈ? ਤੁਸੀਂ ਆਪਣੇ ਘਰ ਦੇ ਬਾਹਰ ਲਿਖਿਆ ਪਿਆ ਸਾਡਾ ਮਕਾਨ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ।
ਜਦ ਸਰ ਸਾਡਾ ਗੁਆਂਢੀ ਜੋ ਕਿ ਗਿੰਨੀ ਆ ਨਾਮ ਉਸਦਾ, ਸਰ ਉਸ ਤੋਂ ਅਸੀਂ ਬਹੁਤ ਜ਼ਿਆਦਾ ਤੰਗ ਆ ਚੁੱਕੇ ਆ। ਸਰ, 6 ਮਹੀਨੇ ਤੋਂ ਸਾਨੂੰ ਇਸ ਤਰ੍ਹਾਂ ਹੀ ਸਰ ਲਈ ਆ ਰਿਹਾ। ਸਰ, ਇਹਨੇ ਸਾਡਾ ਪਾਈਪ ਤੋੜਿਆ ਸਰ, ਫਿਰ ਫਾਇਰਿੰਗ ਦੀ ਸਾਨੂੰ ਧਮਕੀ ਦਿੰਦਾ, ਰਸਤੇ ਵਿੱਚ ਜਿੱਥੇ ਮਰਜ਼ੀ ਰੋਕ ਲੈਂਦਾ। ਸਰ, ਸਾਡੀਆਂ ਬੇਟੀਆਂ ਵਾ ਸਰ, ਭਾਜੀ ਹੁਣਾਂ ਦੀਆਂ ਸਾਡੇ ਤਿੰਨਾਂ ਘਰਾਂ ਵਿੱਚ ਬੇਟੀਆਂ ਸਰ, ਸਾਰਿਆਂ ਨੂੰ ਸਰ ਇਹ ਧਮਕੀਆਂ ਦਿੰਦਾ, ਬੱਚਿਆਂ ਨੂੰ ਰਸਤੇ ਵਿੱਚ ਰੋਕ।
ਇਸੇ ਕਰਕੇ ਸਾਰੇ ਘਰਾਂ ਨੇ ਇਹ ਲਿਖ ਕੇ ਲਾਤਾ ਵਾ।
ਹਾਂਜੀ ਸਰ, ਅਸੀਂ ਆਪਣੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹਾਂ। ਸਰ, ਸਾਡੀ ਹੈਲਪ ਕੀਤੀ ਜਾਵੇ, ਇਨਸਾਫ ਚਾਹੀਦਾ ਸਾਨੂੰ ਇਸ ਬੰਦੇ ਤੋਂ।
ਤਾਂ ਇਹ ਅੱਜ ਸਾਰਾ ਕੀ ਮਾਮਲਾ ਕੀ ਹੋਇਆ ਅੱਜ?
ਮਾਮਲਾ ਸਰ 6 ਮਹੀਨੇ ਤੋਂ ਚੱਲਦਾ ਆ ਰਿਹਾ ਵਾ ਇਹ। ਸਰ, ਪਹਿਲਾਂ ਕੀ ਇਹਨੇ ਸਾਡਾ ਪਾਈਪ ਤੋੜਿਆ, ਠੀਕ ਆ ਸਰ, ਫਿਰ ਇਹਨੇ ਨਾਲ ਵਾਲਾ ਪਲਾਟ ਲਿੱਤਾ ਸਰ, ਫਿਰ ਇਹਨੇ ਕੈਮਰੇ ਲਗਾਏ ਸਰ, ਸਾਡੇ ਸਾਰੇ ਘਰ ਦੇ ਉੱਤੇ ਫੋਕਸ ਕਰਦਾ ਪਿਆ ਇਹ, ਤਿੰਨਾਂ ਘਰਾਂ ਦੇ ਉੱਤੇ ਰਿਕਾਰਡਿੰਗ ਕਰਦਾ ਪਿਆ, ਸਾਡੇ ਬੱਚਿਆਂ ਤੱਕ ਦੀ ਰਿਕਾਰਡਿੰਗ ਕਰਦਾ ਸਰ ਇਹ।
ਨਹੀਂ ਤੇ ਤੁਹਾਡੇ
ਜਾਂਦੇ ਕਿੱਥੇ, ਆਉਂਦੇ ਕਿੱਥੇ, ਰਹਿੰਦੇ?
ਨਹੀਂ, ਇਹ 'ਚ ਇਹ ਕਿਸੇ ਦੇ ਘਰ ਦੀ ਪ੍ਰਾਈਵੇਸੀ ਨੂੰ ਕਿੱਦਾਂ ਹਾਇਰ ਕਰਦਾ ਪਿਆ ਵਾ?
ਇਹ ਸਰ ਰਸਤੇ 'ਤੇ ਜਾਂਦੀਆਂ ਇਹਨਾਂ ਨੂੰ ਧਮਕੀਆਂ ਵੀ ਦਿੰਦਾ ਵਾ ਤੁਹਾਡੀਆਂ। ਜੇ ਅਸੀਂ ਕਹਿੰਦੇ ਆ ਵੀ ਇਹਨੂੰ ਡਾਊਨ ਕਰੋ, ਆਪਣੇ ਘਰ ਦੇ ਕੈਮਰੇ ਲਾਓ, ਤੇ ਅੱਗੇ ਉਹ ਧਮਕੀਆਂ ਦਿੰਦਾ, ਤੁਹਾਡੀਆਂ ਵੀਡੀਓ ਨੈੱਟ ਤੇ ਪਾਊਂਗਾ ਮੈਂ।
ਭਰਾ ਜੋ ਕਿ ਇਹਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਸਰ, ਆਮ ਆਦਮੀ ਪਾਰਟੀ ਦੋਨੋਂ ਭਰਾ ਹੈ, ਸਾਨੂੰ ਇਹ ਉਹਦੀ ਸ਼ਹਿ ਤੇ ਸਾਨੂੰ ਬਹੁਤ ਜ਼ਿਆਦਾ ਤੰਗ ਕਰਦਾ ਸਰ। ਅਸਲੇ ਦੇ ਇਹਨਾਂ ਕੋਲ ਲਾਇਸੈਂਸ ਆ ਸਰ। ਅੱਜ ਇਹਨੇ ਗੋਲੀ ਚਲਾਈ ਸਾਡੇ ਸਰ, ਸਾਡੇ ਮੀਡੀਆ ਦੇ ਉੱਤੇ ਸਰ, ਇਹਨੇ ਗੋਲੀ ਚਲਾਈ ਸਾਡੀ ਮੀਡੀਆ ਦੇ ਉੱਤੇ ਸਰ।
ਤੁਸੀਂ ਮੀਡੀਆ ਬੁਲਾਇਆ ਸੀ ਆਪਣੀ ਕਵਰੇਜ ਕਰਨ ਲਈ?
ਕਿ ਅਸੀਂ ਪਾਈਪ ਦਾ ਕੰਮ ਕਰਨਾ ਆ ਕਿ ਮੀਡੀਆ ਦੇ ਮੌਜੂਦਗੀ ਦੇ ਵਿੱਚ ਕਰਨਾ ਆ ਅਸੀਂ, ਕਿ ਕੱਲ ਨੂੰ ਇਹ ਕੋਈ ਸਾਡੇ ਤੇ ਝੂਠਾ ਪਰਚਾ ਨਾ ਕਰਾ ਸਕੇ, ਕੋਈ ਐਕਸ਼ਨ ਨਾ ਲੈ ਸਕੇ, ਇਸ ਲਈ ਅਸੀਂ ਮੀਡੀਆ ਨੂੰ ਸੱਦਿਆ।
ਸਰ, ਸਾਨੂੰ 6 ਮਹੀਨੇ ਹੋ ਗਏ ਪ੍ਰਸ਼ਾਸਨ ਦੇ ਕੋਲ ਜਾਂਦੇ ਆ, ਥਾਣੇ ਵਿੱਚ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਅਸੀਂ ਕਦਮ ਚੱਕਿਆ, ਸਾਰਾ ਥਾਣਾ ਪ੍ਰਸ਼ਾਸਨ ਜੋ ਵੀ ਸਰ ਅੱਜ ਇੱਥੇ ਪਹੁੰਚਿਆ।
ਅੱਜ ਵੀ ਇਹਦੇ ਕਹਿਣ ਤੇ ਆਇਆ ਆ, ਸਾਡੇ ਕਹਿਣ ਤੇ ਇੱਥੇ ਕੋਈ ਨਹੀਂ ਆਇਆ।
ਸਰ, ਸਾਨੂੰ ਕਹਿ ਦਿੱਤਾ ਕਿ ਅਸੀਂ ਮੌਕਾ ਦੇਖ ਕੇ ਜਾਵਾਂਗੇ, ਪਰ ਸਰ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਇੱਥੇ। ਸਰ, ਅੱਜ ਅਸੀਂ ਕੰਮ ਸ਼ੁਰੂ ਕੀਤਾ, ਇਹਨਾਂ ਨੇ ਹਮਲਾ ਕੀਤਾ, ਮੀਡੀਆ ਤੇ ਗੋਲੀਆਂ ਚਲਾਈਆਂ। ਸਰ, ਸਾਨੂੰ ਇਨਸਾਫ ਚਾਹੀਦਾ ਜਲਦ ਤੋਂ ਜਲਦ ਸਾਨੂੰ ਇਸ ਬੰਦੇ ਤੋਂ, ਜੋ ਕਿ ਗੁਰਪਾਲ ਸਿੰਘ ਇੰਡੀਅਨ ਭਰਾ, ਆਮ ਆਦਮੀ ਪਾਰਟੀ ਦਾ ਪ੍ਰਧਾਨ, ਇਹਦਾ ਭਰਾ ਰਲਿਆ ਹੋਇਆ। ਸਰ, ਸਾਨੂੰ ਇਨਸਾਫ ਚਾਹੀਦਾ ਇਸ ਪਾਰਟੀ
ਤੁਹਾਨੂੰ ਲੱਗਦਾ ਹੈ ਕਿ ਕਾਨੂੰਨੀ ਕਾਰਵਾਈ ਹੋਊਗੀ ਇੱਥੇ?
ਹਾਂਜੀ ਸਰ, ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ ਆ, ਹੋਣੀ ਚਾਹੀਦੀ ਆ।
ਇਸ ਸਰ ਸਾਨੂੰ ਖਤਰਾ ਵਾ, ਜੇ ਕਾਰਵਾਈ ਨਹੀਂ ਹੋਈ, ਸਾਨੂੰ ਬੱਚਿਆਂ ਤੋਂ, ਸਾਨੂੰ ਸਾਡੀਆਂ ਕੁੜੀਆਂ ਨੂੰ ਸਰ ਇਹ ਤੋਂ ਬਹੁਤ ਜ਼ਿਆਦਾ ਇਸ ਬੰਦੇ ਤੋਂ ਖਤਰਾ ਵਾ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਪ੍ਰਧਾਨ ਕਪੂਰਥਲਾ।
ਧਰਮਿੰਦਰ ਸਿੰਘ ਜੀ, ਜਦੋਂ ਇੱਥੇ ਕੋਈ ਵਿਵਾਦ ਹੋਇਆ, ਵਿਵਾਦ ਦੌਰਾਨ ਗੋਲੀ ਚੱਲਣ ਦੀ ਸੂਚਨਾ ਸਾਹਮਣੇ ਆਈ ਆ, ਤੁਸੀਂ ਇੱਥੇ ਸੀ ਉਦੋਂ?
ਅਸੀਂ ਇੱਥੇ ਸੀ, ਅਸੀਂ ਨਾਲ ਸਾਡੇ ਮੀਡੀਆ ਸੀ। ਅਸੀਂ ਮਸਲੇ ਦਾ ਹੱਲ ਕਰਾਉਣਾ ਚਾਹੁੰਦੇ ਸੀ। ਸਰਕਾਰ ਨੇ ਸਾਡੀ ਗੱਲ ਅਜੇ ਤੱਕ ਨਹੀਂ ਸੁਣੀ, ਨਾ ਪ੍ਰਸ਼ਾਸਨ ਨੇ ਸੁਣੀ। ਮੀਡੀਆ ਸੱਦਿਆ ਸੀ ਵੀ ਤੁਹਾਡੇ ਮੀਡੀਆ ਭਾਈਚਾਰੇ ਦੇ ਉੱਪਰ ਹੀ ਜਿਹੜੇ ਇਹਨਾਂ ਅਤਿਆਚਾਰ ਹੋ ਰਿਹਾ, ਵੀ ਆਪਾਂ ਰਲ ਮਿਲ ਕੇ ਕੋਈ ਮਸਲਾ ਹੱਲ ਕਰੀਏ। ਪਰ ਜਦੋਂ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਗਿੰਨੀ ਬਾਵਾ ਬਾਜਵਾ, ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਗਿੰਨੀ ਬਾਵਾ ਉਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਪੱਤਰਕਾਰ ਵੀਰਾਂ ਨੂੰ ਡਰਾਇਆ ਧਮਕਾਇਆ ਗਿਆ, ਤੇ ਜਿਹੜੇ ਸ਼ਬਦ ਬੋਲਣ ਯੋਗ ਨਹੀਂ ਹੈਗੇ ਧੀਆਂ ਭੈਣਾਂ ਬਾਰੇ, ਉਹ ਗਿੰਨੀ ਬਾਵੇ ਨੇ ਬੋਲੇ ਆ ਸਾਡੇ ਵੀਰ ਪੱਤਰਕਾਰ ਜਾਤੀ ਕੇ, ਜਿਹੜੇ ਜੋਗਿੰਦਰ ਸਿੰਘ ਜਾਤੀ ਕੇ, ਉਹਦੇ ਬਾਰੇ ਵੀ ਤੇਰੇ ਕੁੜੀਆਂ ਬਾਰੇ ਆ, ਉਹ ਜਿਹੜੇ ਵੀ ਸਰਕਾਰ ਦੇ ਅਪਸ਼ਬਦ ਬੋਲੇ, ਸਰਕਾਰ ਦੇ ਨੁਮਾਇੰਦਗੀ ਕਰ ਰਿਹਾ ਗੁਰਪਾਲ ਸਿੰਘ ਇੰਡੀਅਨ, ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹੇ, ਜਿਨ੍ਹਾਂ ਨੇ ਸ਼ਹਿਰ ਦੀ ਡਿਵੈਲਪਮੈਂਟ ਕਰਾਉਣੀ ਹੁੰਦੀ ਆ। ਪਰ ਡਿਵੈਲਪਮੈਂਟ ਦੇਖ ਲਓ ਵੀ ਉਹਦੇ ਭਰਾ ਨੇ ਜਿਹੜੀ ਆ ਆਪਾਂ ਦੇਖ ਰਹੇ ਹਾਂ, ਹੁਣ ਮੀਂਹ ਪੈ ਰਿਹਾ, ਇਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਗਲੀ ਦੇ ਵਿੱਚ ਪਾਣੀ।
ਪ੍ਰਸ਼ਾਸਨ
ਕਿ ਇੱਕ ਪੱਤਰਕਾਰ ਦੇ ਉੱਤੇ ਗੋਲੀਆਂ ਵੀ ਚੱਲੇ ਆ ਤੇ ਮਹੱਲੇ ਵਾਲੇ ਇੱਕ ਆਪਣੇ ਮਕਾਨ ਵੀ ਵੇਚਣ ਤੇ ਲਗਾ ਕੇ ਬੈਠੇ ਪਏ ਆ, ਤੇ ਇਹ ਸਾਰਾ ਕੀ ਮਾਮਲਾ ਕੀ ਹੈ?
ਇੱਥੇ ਬੇਸਿਕਲੀ ਦੋ ਘਰ ਨੇ, ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਦੂਸਰਾ ਇੱਥੇ ਜਿਹੜੇ ਕੈਮਰਾਜ਼ ਹੈ, ਕੈਮਰਾਜ਼ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਵਸਈਆ ਹੋ ਰਿਹਾ ਸੀਗਾ। ਤੇ ਹੁਣ ਸਾਨੂੰ ਦੋਨਾਂ ਤਰ੍ਹਾਂ ਨੂੰ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ। ਇੱਕ ਧਿਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਤੇ ਸੈਕੰਡਲੀ ਇਹਨਾਂ ਵੱਲੋਂ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ, 20-30 ਜਾਣੇ ਇਕੱਠੇ ਹੋ ਕੇ ਆਏ ਸੀਗੇ। ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ, ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ।
ਲੋਕ ਇਲਜ਼ਾਮ ਵੀ ਲਗਾ ਰਹੇ ਆ ਚੇਅਰਮੈਨ ਦੇ ਬ੍ਰਦਰ ਦੇ ਉੱਤੇ, ਤਾਂ ਰਾਜਨੀਤਿਕ ਦਬਾਅ ਦੀ ਵੀ ਗੱਲ ਕਰ ਰਹੇ ਹੈ ਤੇ।
ਸਹੀ ਕੀ ਹੈ?
ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ। ਜੋ ਵੀ ਜੇ ਕਿਸੇ ਨੇ ਲਾਅ ਨੂੰ ਹੱਥ 'ਚ ਲਿਆ ਹੈ, ਲਾਅ ਸਾਰਿਆਂ ਲਈ ਇੱਕ ਹੈ, ਤੇ ਜੇ ਕਿਸੇ ਨੂੰ ਲਾਅ ਨੂੰ ਹੱਥ 'ਚ ਲਿਆ ਹੈ, ਜੋ ਵੀ ਜਿਸ ਵੀ ਲਾਅ ਦੀ ਇਨਫ੍ਰਿੰਜਮੈਂਟ ਹੋਗੀ, ਉਹਦੇ ਬੇਸਿਸ ਉੱਤੇ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹਨੇ ਫਾਇਰ ਕੱਢੇ ਆ, ਉਹ ਕੌਣ ਹੈ ਬੰਦਾ, ਕੌਣ ਹੈ?
ਇਹ ਅਲੈਜ ਕੀਤਾ ਜਾ ਰਿਹਾ ਹੈ ਕਿ ਜੀ ਗਿੰਨੀ ਹੈ, ਜੋ ਕਿ ਇਹਨਾਂ ਦਾ ਨੇਬਰ ਹੈ, ਉਹਨਾਂ ਤੇ ਇਹ ਕਹਿ ਰਿਹਾ ਕਿ ਉਹਨਾਂ ਨੇ ਦੋ ਫਾਇਰ ਕੀਤੇ ਆ।
ਸਰ, ਖੋਲ ਲੱਭ ਗਈ ਜੀ ਇੱਥੋਂ?
ਨਹੀਂ, ਮੌਕੇ ਤੋਂ ਕੋਈ ਖੋਲ ਨਹੀਂ ਬਰਾਮਦ ਹੋਇਆ, ਪਰ ਅਸੀਂ ਫਿਲਹਾਲ ਵੈਰੀਫਾਈ ਕਰਨ ਲਈ ਜਿਹੜਾ ਵੈਪਨ ਹੈ ਉਹਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਹੋਇਆ ਹੈ।
ਸਰ, ਕੋਈ ਅਰੈਸਟ ਵੀ ਪਾਈ ਹੈ ਇਸ ਮਾਮਲੇ 'ਚ?
ਨਹੀਂ, ਹਜੇ ਸਟੇਟਮੈਂਟ ਲਿਖ ਕੇ ਜੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਉਸ ਵੈਪਨ ਨੂੰ ਸੀਸੀਐਲ ਦੇ ਵਿੱਚ, ਸੀਐਫਐਲ ਦੇ ਵਿੱਚ ਭੇਜੋਗੇ?
ਹਾਂਜੀ, ਭੇਜਿਆ ਜਾਵੇਗਾ।
ਹਾਂ, ਕਿਉਂਕਿ ਉਹ ਵੈਰੀਫਾਈਡ ਉੱਥੇ
ਵੈਰੀਫਾਈ ਕੀਤਾ ਜਾਵੇਗਾ। ਹਾਂਜੀ ਜੀ।
ਸਰ, ਇਹ ਵਿਚਾਰੇ ਬਹੁਤ
ਬਾਕੀ ਕੈਮਰਾ ਦੀ ਫੁਟੇਜ ਵੀ ਦੇਖੀਆਂ ਜਾਣਗੀਆਂ ਜੀ। ਇਹ ਫੈਮਿਲੀ ਕੋਲ ਵੀ ਕੈਮਰਾ ਲੱਗੇ ਹੋਏ ਆ, ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ, ਤੇ ਕੈਮਰਿਆਂ ਤੋਂ ਸਾਰੀ ਗੱਲ ਕਲੀਅਰ ਹੋਈ ਜਾਊਗੀ ਫੁਟੇਜ ਦੇਖ ਕੇ, ਤੇ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਦੇ ਬਿਆਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਪੱਤਰਕਾਰਾਂ ਦੇ ਉੱਤੇ ਫਾਇਰ ਕਰਨ ਦਾ?
ਇਹ ਗੱਲ ਤਾਂ ਜੀ ਹੁਣ ਜਦੋਂ ਵੈਰੀਫਾਈ ਹੁੰਦੀ ਹੈ, ਅਸੀਂ ਤੁਹਾਨੂੰ ਡਿਟੇਲਸ ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਹੀ।
ਇੱਕ ਜਿਹੜਾ ਪੱਤਰਕਾਰ ਵੀ ਉੱਥੇ ਬੰਦ ਕੀਤਾ।
ਕਿਸੇ ਨੂੰ ਅਰੈਸਟ ਨਹੀਂ ਕੀਤਾ ਜੀ। ਮੌਕੇ ਤੇ ਦੋਨੋਂ ਜਾਣੇ ਨੇ ਦੂਜਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ। ਅਸੀਂ ਮੌਕਾ ਦੇਖਣ ਆਏ ਹਾਂ, ਮੌਕਾ ਦੇਖ ਕੇ ਅਸੀਂ ਥਾਣੇ ਚੱਲੇ ਹਾਂ। ਕਿਸੇ ਨੂੰ ਅਰੈਸਟ ਨਹੀਂ ਕੀਤਾ। ਬਾਇੱਜ਼ਤ ਸਾਰੇ ਉੱਥੇ ਅਸੀਂ ਸਿਰਫ ਇੱਕ ਵਾਰ ਪੁੱਛਗਿੱਛ ਲਈ ਲੈ ਕੇ ਗਏ ਹਾਂ, ਕਿਉਂਕਿ ਕਲੇਮ ਬੜੇ ਸੀਰੀਅਸ ਨੇ, ਬੜੇ ਹੀਨੀਅਸ ਨੇਚਰ ਆਫ ਆਫੈਂਸ ਹੈ, ਤੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ। ਅਸੀਂ ਸਿਰਫ ਪੁੱਛਗਿੱਛ ਕਰਨ ਲਈ ਇੱਕ ਵਾਰ ਨਾਲ ਉਹਨਾਂ ਦੇ ਬੈਠ ਕੇ ਪੁੱਛਗਿੱਛ ਕਰਾਂਗੇ।
ਸਰ, ਇਹ ਮਾਮਲਾ ਸਾਰਾ ਗਲੀ 'ਚ ਪਾਈਪਾਂ ਨੂੰ ਲੈ ਕੇ ਇਹ ਮਾਮਲਾ ਸਾਰਾ?
ਇੱਕ ਪਾਣੀ ਦੇ ਪਾਈਪ ਨੂੰ ਲੈ ਕੇ ਤੇ ਸੈਕੰਡਲੀ ਇੱਕ ਜਿਹੜੀ ਕੈਮਰਿਆਂ ਦੀ ਪੋਜੀਸ਼ਨ ਹੈ, ਉਹ ਅਲੈਜ ਕਰ ਰਿਹਾ ਕਿ ਉਹਨਾਂ ਦੀ ਪ੍ਰਾਈਵੇਸੀ ਉਹਦੇ ਨਾਲ ਇਨਵੇਡ ਹੋ ਰਹੀ ਹੈ, ਤੇ ਕੈਮਰਿਆਂ ਦੀ ਪੋਜੀਸ਼ਨ ਨੂੰ ਲੈ ਕੇ ਇਹਨਾਂ ਦੀ ਬਹਿਸ ਵਸਈ ਹੈ।